ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ Giza cotton ਦੇ ਬਿਲਕੁਲ ਨਿਊ ਡਿਜ਼ਾਈਨਸ ਲੈ ਕੇ ਆਏ ਹਾਂ। ਲੇਟੈਸਟ ਡਿਜ਼ਾਈਨ ਨੇ, ਬਿਲਕੁਲ ਨਿਊ ਫਰੈਸ਼ ਪੀਸਿਸ ਨੇ। ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ। ਐਂਡ ਫਸਟ ਆਫ ਆਲ ਮੈਂ ਸਭ ਨੂੰ ਕਲੀਅਰ ਕਰ ਦਵਾਂ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਮਤਲਬ ਪੇਮੈਂਟ ਐਡਵਾਂਸ 'ਚ ਹੀ ਹੋਵੇਗੀ, ਉਸ ਤੋਂ ਬਾਅਦ ਹੀ ਸੂਟ ਤੁਹਾਡੇ ਤੱਕ ਪਹੁੰਚਾਇਆ ਜਾਏਗਾ। ਪਹਿਲਾਂ ਪੇਮੈਂਟ ਲਈ ਜਾਏਗੀ ਔਨਲਾਈਨ ਵੇ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਫੋਨ ਪੇ ਕਰ ਸਕਦੇ ਹੈਗੇ ਹੋ, ਡਾਇਰੈਕਟ ਅਕਾਊਂਟ 'ਚ ਪਵਾ ਸਕਦੇ ਹੈਗੇ ਹੋ, ਠੀਕ ਹੈ ਜੀ। ਔਨਲਾਈਨ ਪੇਮੈਂਟ ਹੀ ਐਕਸੈਪਟ ਹੁੰਦੀ ਹੈਗੀ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਆਰਡਰ ਕਰਨ ਤੋਂ ਬਾਅਦ 7 ਡੇਜ਼ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਏਗਾ ਜੀ, 7 ਨਹੀਂ ਤਾਂ 10 ਡੇਜ਼, ਠੀਕ ਹੈ ਜੀ। ਅਗਰ ਕੋਈ ਗੜਬੜ ਹੋ ਜਾਂਦੀ, ਕਈ ਵਾਰੀ ਲੇਟ ਹੋ ਜਾਂਦਾ ਕੋਰੀਅਰ, ਤਾਂ 10 ਡੇਜ਼ ਲੱਗ ਜਾਂਦੇ ਨੇ। ਸੋ ਤੁਸੀਂ ਆਪਣਾ ਕਰੈਕਟ ਐਡਰੈਸ ਸੈਂਡ ਕਰਕੇ, ਆਪਣੀ ਪੇਮੈਂਟ ਸੈਂਡ ਕਰਕੇ ਸਾਡੇ ਕੋਲੋਂ ਆਪਣਾ ਆਰਡਰ ਲਗਵਾ ਸਕਦੇ ਹੈਗੇ ਹੋ। ਸੂਟ ਤੁਸੀਂ ਦੇਖ ਰਹੇ ਹੋ ਜਿਹੜੇ, ਇਹ ਪਿਓਰ Giza cotton ਦੇ ਸੂਟ ਰਹਿਣ ਵਾਲੇ ਹੈਗੇ ਆ। ਸ਼ਰਟ ਐਂਡ ਬਾਟਮ ਮੈਚਿੰਗ ਹੈ, 2.5 ਮੀਟਰ ਸ਼ਰਟ ਦੀ ਹੋਏਗੀ, 2.5 ਮੀਟਰ ਬਾਟਮ ਹੋਏਗੀ। ਕਲਰਸ ਆਪਸ਼ਨਸ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਹੀ ਸਕਦੇ ਹੈਗੇ, ਕਾਫੀ ਸੋਹਣੇ ਕਲਰ ਹੈ। ਨਿਊ ਡਿਜ਼ਾਈਨ ਆਪਾਂ ਲੈ ਕੇ ਆਏ ਹਾਂ, ਬਿਲਕੁਲ ਨਿਊ ਫਰੈਸ਼ ਡਿਜ਼ਾਈਨ ਨੇ ਸਾਰੇ। ਇਹ ਪਰਪਲ ਦੇ ਨਾਲ ਮਸਟਰਡ ਯੈਲੋ ਦਾ ਕੰਬੀਨੇਸ਼ਨ ਬਹੁਤ ਹੀ ਪਿਆਰਾ, ਇਹ ਪਰਪਲ ਦੇ ਨਾਲ ਰੈੱਡ ਕਲਰ ਦਾ ਕੰਬੀਨੇਸ਼ਨ ਬਹੁਤ ਹੀ ਸੋਹਣਾ। ਸਾਰੇ ਹੀ ਕੰਬੀਨੇਸ਼ਨ ਬਹੁਤ ਹੀ ਪਿਆਰੇ ਨੇ। ਅਗਰ ਤੁਸੀਂ ਜੋ ਸ਼ਰਟ ਹੈਗਾ ਆਲ ਓਵਰ ਲੈਣਾ ਚਾਹੋ, ਉਹ ਵੀ ਲੈ ਸਕਦੇ ਹੋ, 5 ਮੀਟਰ ਵੀ ਲੈ ਸਕਦੇ ਹੋ, 2.5-2.5 ਮੀਟਰ ਦੀ ਕੱਟ ਆਏਗੀ। ਅਗਰ ਤੁਸੀਂ ਜ਼ਿਆਦਾ ਫੈਬਰਿਕ ਲੈਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮਿਲ ਜਾਏਗਾ ਜੀ। ਅਗਰ ਕਿਸੇ ਵੀ ਲੜਕੀ ਨੇ, ਗਰਲਸ ਨੇ, ਲੇਡੀਜ਼ ਨੇ ਘਰ ਬੈਠ ਕੇ ਔਨਲਾਈਨ ਰੀਸੇਲਿੰਗ ਦਾ ਵਰਕ ਕਰਨਾ ਹੋਵੇ, ਸੂਟਸ ਦਾ ਕੰਮ ਸਟਾਰਟ ਕਰਨਾ ਹੋਵੇ, ਫ੍ਰੀ ਹੋ ਤੁਸੀਂ ਵੀ ਔਨਲਾਈਨ ਕੰਮ ਕਰ ਸਕਦੇ ਹੈਗੇ ਹੋ। ਜ਼ੀਰੋ ਇਨਵੈਸਟਮੈਂਟ ਤੇ ਬਿਨਾਂ ਪੈਸਾ ਲਗਾਏ ਤੁਸੀਂ ਵੀ ਔਨਲਾਈਨ ਕੰਮ ਕਰ ਸਕਦੇ ਹੈਗੇ ਹੋ। ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ, ਸਾਡੇ ਜੋ ਅਸੀਂ ਨੰਬਰ ਦਿੱਤਾ ਹੋਇਆ ਹੈਗਾ ਉਸ ਨੰਬਰ 'ਤੇ। ਸੂਟ ਤੁਸੀਂ ਦੇਖ ਸਕਦੇ ਹੋ, ਆਪਣੇ ਡੇਲੀ ਜੋ ਅਸੀਂ ਅਪਡੇਟ ਕਰਦੇ ਹਾਂ, ਹਰ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਹੁੰਦੀ ਹੈ। ਅਗਰ ਤੁਸੀਂ ਹੋਰ ਵੈਰਾਈਟੀ ਦੇਖਣਾ ਚਾਹੁੰਦੇ ਹੋ, ਸਾਡੇ ਨਾਲ WhatsApp 'ਤੇ ਕੰਟੈਕਟ ਕਰ ਸਕਦੇ ਹੋ, ਸਾਡਾ WhatsApp group join ਕਰ ਸਕਦੇ ਹੋ, ਜਿਸ ਅਸੀਂ ਡੇਲੀ ਅਪਡੇਟ ਕਰਦੇ ਹਾਂ, ਕਿਉਂਕਿ ਵੀਡੀਓ ਦੇ ਵਿੱਚ ਅਸੀਂ ਸਾਰੀ ਕਲੈਕਸ਼ਨ ਨਹੀਂ ਦਿਖਾ ਪਾਉਂਦੇ। ਸੋ ਤੁਸੀਂ ਸਾਡੇ ਨਾਲ WhatsApp 'ਤੇ ਕੰਟੈਕਟ ਕਰ ਸਕਦੇ ਹੋ ਅਤੇ Giza cotton ਦਾ ਔਡਰ ਦੇ ਸਕਦੇ ਹੋ। Thank you so much.